ਵੇਖ ਕੇ ਹੱਲੋ ਪੈ ਜਾਣੀ ਆ ਕਿ ਉਹ ਤੋਂ ਪਹਿਲਾਂ ਚਾਬੀ ਨੂੰ ਮੈਂ ਖੋਵਾਂ। ਮੈਂ ਕੀ ਕਿਹਾ? ਕਹਿੰਦਾ ਵੇਖ ਕੇ ਹੱਲੋ ਪੈ ਜਾਣੀ ਐ ਕਿ ਉਹ ਤੋਂ ਪਹਿਲਾਂ ਚਾਬੀ ਨੂੰ ਮੈਂ ਖੋਵਾਂ, ਕਿਉਂਕਿ ਤੁਹਾਡੇ ਵਾਸਤੇ ਲੱਭ ਕੇ ਲਿਆਂਦੀਆਂ ਨੇ ਅੱਜ ਤਿੰਨ ਇਨੋਵਾ। ਆਹ ਗੱਡੀ ਖੜੀ ਐ, ਹੱਲੋ ਇਹਦੇ ਪਿੱਛੇ ਪੈਣੀ ਆ। ਧਰਮੇ, ਹੱਲੋ ਆਹ ਗੱਡੀ ਪਿੱਛੇ ਪੈਣੀ ਆ। ਜਿਹੜੇ ਸੱਜਣ ਨੇ ਵੇਖ ਲਈ ਨਾ, ਉਹ ਕਦੇ ਨਹੀਂ, ਚਾਹੇ ਉਹਦਾ ਸਕਾ ਭਾਈ ਕਿਉਂ ਨਾ ਗੱਡੀ ਲੱਭਦਾ ਫਿਰਦਾ ਹੋਵੇ, ਐਂ ਕਹੂ ਵੀ ਉਹਦੇ ਉੱਪਰ ਦੀ ਜਾ ਕੇ ਮੈਂ ਲੱਭ ਕੇ ਲੈ ਕੇ ਆਵਾਂ, ਯਾਰ ਮੈਂ ਚਾਬੀ ਖੋਵਾਂ ਗੱਡੀ ਦੀ। ਆਹ ਗੱਡੀ ਖੜੀ ਐ, ਬੰਪਰ ਟੂ ਬੰਪਰ ਬਾਬਾ ਜੀ ਸਾਰੀ ਓਰੀਜਨਲ ਹੈ।
ਹਾਂਜੀ ਹਾਂਜੀ।
ਸਾਰੀ ਗੱਡੀ ਓਰੀਜਨਲ। ਧਰਮੇ, ਦੇ ਸਾਰੇ ਸੀਸੇ ਵੀ ਗੱਡੀ ਦੇ ਨਾਲ ਦੇ ਨੇ।
ਅਰੇ
ਇਹਦੇ ਲਾਏ ਤੇ ਟਾਇਰ ਚੈੱਕ ਕਰਵਾਈ, ਜਿੱਥੋਂ ਦੀ ਗੱਡੀ ਲੰਘੀ ਨਾ, ਜੇ ਨਾ ਮੋਟਰਸਾਈਕਲ ਵਾਲੇ ਨੇ ਧੌਣ ਘੁਮਾ ਕੇ ਮਗਰ ਨੂੰ ਦੇਖਿਆ ਤਾਂ ਕਿ ਉਹ ਗੱਡੀ ਚੈੱਕ ਕਰਵਾਈ ਬਈ। ਹੈਂ, ਪਾਉਂਦੀ ਹੈ ਨਾ ਫੋਰਚੂਨਰ ਨੂੰ ਮਾਤ, ਖੜਾ ਵਾ ਗੱਡੀ ਦਾ ਚੈੱਕ ਕਰਵਾ ਲੈ। ਕੱਲੀ ਗੱਡੀ ਇਹ ਨਹੀਂ ਮਿੱਤਰੋ, ਗੱਡੀਆਂ ਤਿੰਨ ਹੀ ਘੈਂਟ ਨੇ ਅੱਜ। ਇੱਕ ਉਧਰਲੇ ਪਾਸੇ ਇਨੋਵਾ ਖੜੀ ਹੈ, ਇੱਕ ਇੱਧਰਲੇ ਪਾਸੇ ਖੜੀ ਹੈ। ਤੇ ਗੱਲ ਹੁਣ ਇਹ ਹੈ ਵੀ ਵਿਆਹਾਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ, ਬਹੁਤ ਸੱਜਣ ਸੋਚਦੇ ਹੋਣਗੇ ਬਾਈ ਕੋਈ ਗੱਡੀ ਲੈ ਲਈਏ, ਵਿਆਹਾਂ ਦੇ ਵਿੱਚ ਜਾਇਆ ਕਰਾਂਗੇ, ਨਾਲੇ ਮਨੋਰੰਜਨ ਕਰਿਆ ਕਰਾਂਗੇ ਤੇ ਨਾਲੇ ਦਿਹਾੜੀ ਪਾਇਆ ਕਰਾਂਗੇ। ਇਹ ਉਹ ਭਰਾਵਾਂ ਵਾਸਤੇ ਸਪੈਸ਼ਲ ਵੀਡੀਓ ਹੈ। ਮੈਂ ਕਿਸੇ ਟੈਕਸੀ ਸਟੈਂਡ ਦੇ ਵਿੱਚ ਨਹੀਂ ਖੜਾ, ਅੱਜ ਸਲਾਬਤਪੁਰੇ ਦੇ ਵਿੱਚ ਪਹੁੰਚਿਆ। ਵੀਡੀਓ ਪਹਿਲਾਂ ਵੀ ਦੋ ਕੀਤੀਆਂ ਸੀ ਉਹੀ ਮਨਜੀਤ ਬਾਬੇ ਦੇ। ਅੱਜ ਘਰੇ ਨਹੀਂ ਕਹਿੰਦੇ, ਬਾਬੇ ਦੇ ਘਰ ਦੇ ਕਲੋਜ਼ ਖੜੇ ਆ। ਅੱਗੇ ਘਰੇ ਅਸੀਂ ਵੀਡੀਓ ਪਾਉਣੇ ਹੁੰਦੇ ਆ। ਬਾਬੇ ਸਤਿ ਸ੍ਰੀ ਅਕਾਲ, ਕਿਵੇਂ ਜੀ, ਠੀਕ ਹੋ?
ਸਤਿ ਸ੍ਰੀ ਅਕਾਲ ਬੇਟਾ ਹਾਂ ਠੀਕ ਹੈ ਬੇਟਾ, ਚੜ੍ਹਦੀ ਕਲਾ।
ਗੱਡੀਆਂ ਉਹ ਤਾਂ ਵਿਕ ਗਈਆਂ ਜਿਹੜੀ ਪਿਛਲੀ ਵੀਡੀਓ 'ਚ ਦਿਖਾਈਆਂ ਸੀ, ਰਹਿ ਗਈਆਂ।
ਹਾਂ, ਉਹ ਉਹ ਵੇਚ ਗਈਆਂ ਬੇਟਾ ਤੂੰ।
ਹੁਣ ਆ ਨਵੀਆਂ ਲੈਂਦੀਆਂ ਤਿੰਨ ਗੱਡੀਆਂ।
ਹਾਂ, ਇਹ ਨਵੀਆਂ ਲਿਆਂਦੀਆਂ।
ਆਪਾਂ ਸ਼ੁਰੂਆਤ ਇਹ ਤੋਂ ਕਰੀਏ, ਕੋ ਤੋਂ ਕਰੀਏ ਜਾਈ ਤੋਂ
ਹੀਰੇ ਹੀ ਆ ਜੀ, ਤੋਂ ਮਰਜ਼ੀ ਕਰ ਲਓ, ਇਹ ਹੀਰੇ ਤੋਂ ਹੀ ਕਰੋ
ਇਹ ਤੋਂ ਹੀ ਕਰਦੇ ਆ ਸਟਾਰਟ ਧਰਮੇ। ਤੇ ਬਾਬਾ ਜੀ ਲੈ ਮੈਨੂੰ ਐਂ ਦੱਸਿਓ, ਜਿਹੜੀ ਮੈਂ ਗੱਲ ਕਹੀ ਆ ਵੀ ਉਹ ਪੂਰੀ ਸੀ?
ਜੀ।
ਇਹ ਸਾਰੀ ਗੱਡੀ ਓਰੀਜਨਲ ਹੀ ਆ, ਸੀਸੇ ਸਾਰੇ ਨਾਲ ਦੇ ਨੇ।
ਹਾਂ, ਪੂਰੀ ਓਰੀਜਨਲ ਆ ਜੀ, ਜਮੀ ਹਾਂ, ਨਾਲ ਦੇ ਆ ਸਾਰੇ ਜੀ।
ਮਾਡਲ ਕਿੰਨਾ ਹੈ ਗੱਡੀ?
ਮਾਡਲ ਪੰਦਰਾਂ ਜੀ।
ਪੰਦਰਾਂ ਮਾਡਲ ਗੱਡੀ ਹੈ।
ਹਾਂਜੀ।
ਧਰਮੇ, ਮੈਨੂੰ ਤਾਂ ਐਂ ਤੀ ਮੈਂ ਕਿਹਾ ਯਾਰ ਹੋਣੀ ਆ ਘੱਟ ਤੋਂ ਘੱਟ ਵੀਹ ਬਾਈ ਮਾਡਲ ਗੱਡੀ। ਬਾਬੇ ਇੰਨੀ ਨਵੀਂ ਕਿਉਂ ਆ ਗੱਡੀ, ਮੈਨੂੰ ਐਂ ਦੱਸਿਓ ਥੋੜੀ ਜਿਹੀ, ਇੰਨੀ ਸਾਂਭੀ ਕਿਉਂ ਹੋਈ ਆ?
ਇਹ ਐਡਾ ਭਾਗਾਂ ਵਾਲਾ ਲੋਹਾ, ਜਿਹਦੇ ਘਰੇ ਜਾਵੜੀ ਜਹਾਜ਼ ਦੀ ਤਾਕੀ ਨੂੰ ਹੱਥੇ ਪਾਉਂਦੀ ਆ।
ਹਾਂ, ਅੱਛਾ, ਜਹਾਜ਼ ਦੀ ਟਾਕੀ ਨੂੰ ਹੱਥ ਪਵਾਇਆ ਹੁੰਦੀ ਹੈ।
ਹਾਂਜੀ, ਜਹਾਜ਼ ਤਾਕੀ ਨੂੰ ਹੱਥ ਦੋਹਾਂ ਦੇ ਪਵਾਤਾ, ਜਿਨ੍ਹਾਂ ਦਾ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈਗਾ।
ਐਦੋਂ ਪਹਿਲਾਂ ਕਿੰਨੇ ਜਣਿਆਂ ਦੇ ਟਾਕੀ ਨੂੰ ਹੱਥ ਪਵਾ ਇਹਨੇ? ਜਿਹਨੇ ਲੈਤੀ ਸੀ ਗੱਡੀ ਨਵੀਂ ਕਢਵਾਈ ਸੀ, ਉਹ ਵੀ ਜਹਾਜ਼ ਚੜਾਤਾ,
ਉਹ ਉਹ ਵੀ ਜਹਾਜ਼ ਚੜਾਤਾ, ਜੀ ਤੋਂ ਆਪਾਂ ਲੈ ਕੇ ਆਏ ਆ ਉਹ ਵੀ ਜਹਾਜ਼ ਚੜਾਤਾ।
ਉਹ ਵੀ ਜਹਾਜ਼ ਚੜਾਤਾ। ਹੁਣ ਜਹਾਜ਼ ਚੜੂ ਉਹ ਵੀ ਜਿਹੜਾ ਇਹ ਗੱਡੀ ਲੈ ਕੇ ਜਾਊ।
ਹਾਂਜੀ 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 ਹਾਂ, ਉਹ ਤਾਂ ਹਾਂਜੀ
ਲੈ ਮਿੱਤਰੋ, ਜੇ ਕਿਸੇ ਦਾ ਵਰਕਟ ਪੀਮਾ, ਜਿਵੇਂ ਕਹਿੰਦੀ ਨਾ ਵਰਕ ਪਰਮਿਟ ਅੜਿਆ ਪਿਆ ਜਾਂ ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਤਾਂ ਬਾਬਾ ਜੀ ਕਹਿੰਦੇ ਗੱਡੀ ਭਾਗਾਂ ਵਾਲੀ ਆ।
ਹਾਂਜੀ
ਪਹਿਲਾਂ ਤੋਂ ਇਹ ਜਹਾਜ਼ 'ਚ ਬੈਠੂਗਾ, ਇਹ ਤੋਂ ਬਾਅਦ ਫਿਰ ਇਹ ਵੱਡੇ ਜਹਾਜ਼ ਨੂੰ ਹੱਥ ਪਵਾ ਦੂ।
ਹਾਂਜੀ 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 ਹਾਂ ਹਾਂਜੀ
ਗੱਲ ਇਹ ਆ ਨਾ, ਪੰਦਰਾਂ ਮਾਡਲ ਆ ਬਾਬਾ ਜੀ, ਹੈਂ, ਸਾਰੀ ਓਰੀਜਨਲ ਹੈ। ਧਰਮੇ ਲਾਏ ਤੇ ਟਾਇਰ ਚੈੱਕ ਕਰਵਾ ਗੱਡੀ ਦੇ, ਕਿਉਂ ਪਾਉਂਦੇ ਨੇ ਧੱਕ। ਹੁਣ ਸੱਚੀ ਜਹਾਜ਼ ਦਿਖਾ ਦਈਏ ਵਿੱਚੋਂ, ਆ ਜਾ ਕਰ ਆ ਮਾਰੀ ਕੈਮਰਾ, ਦੇਖ ਚੈੱਕ ਕਰਵਾ ਗੱਡੀ ਵਿੱਚੋਂ। ਕਿਉਂ ਬਈ, ਬਾਹਲੀ ਸੋਹਣੀ ਗੱਡੀ ਹੈ ਧਰਮੇ, ਸੀਟ ਸੀਟਾਂ ਦਿਖਾ ਲੈ, ਪੈਂਦਾ ਰੋਬ ਗੱਡੀ ਦਾ। ਬਾਬਾ ਜੀ ਬੈਕ ਬੂਕ ਤੇ ਕੈਮਰਾ ਲੱਗਿਆ ਹੋਇਆ ਸਾਰਾ ਹੈ, ਐਲ ਸੀ ਧਰਮੇ ਵੱਡੀ ਸਕਰੀਨ ਲੱਗੀ ਹੋਈ ਆ ਵਿੱਚ, ਟੱਚ ਪਲੇਅਰ ਵੱਡਾ ਲੱਗਿਆ ਹੋਇਆ ਦੇਖ।
ਹਾਂ, ਲੱਗਿਆ ਜੀ।
ਹੂੰ ਇਹਦਾ ਨੰਬਰ ਪੱਕਾ ਜੀ ਗੱਡੀ ਦਾ?
ਪੱਕਾ ਨੰਬਰ ਹੈ ਜੀ, ਪੱਕਾ।
ਓਕੇ, ਪੱਕੇ ਨੰਬਰ ਦੀ ਗੱਡੀ ਆ।
ਹਾਂਜੀ।
ਇਹ ਓਨਰ ਕਿਵੇਂ ਹੋ ਗੱਡੀ?
ਤੀਜੇ ਆ ਜੀ।
ਤੀਜੇ ਥਾਵੇਂ ਨਾਮ ਹੈ।
ਹਾਂ, ਤੀਹ ਤੱਕ ਪਾਸ ਹੈ।
ਅੱਛਾ, ਤੀਹ ਤੱਕ ਪਾਸ ਹੈ।
ਹਾਂ, ਛੇ ਮਹੀਨਿਆਂ ਦਾ ਸਾਰਾ ਪੇਪਰ ਫੁੱਲ ਪਿਆ, ਬੀਮਾ ਪ੍ਰਦੂਸ਼ਣ ਜਮਾ ਓਕੇ ਆ।
ਅੱਛਾ ਧਰਮੇ ਹੁਆ ਦੇ ਪੰਦਰਾਂ ਮਾਡਲ ਦੇਖ ਲੈ, ਬਾਬਾ ਜੀ ਨੇ ਝੂਠ ਨਹੀਂ ਬੋਲਿਆ। ਹੂੰ, ਪੰਦਰਾਂ ਮਾਡਲ ਹੈ, ਪੰਦਰਾਂ, ਉਹ ਪੰਦਰਾਂ ਸੱਜਣਾ, ਪੰਦਰਾਂ ਲੈ। ਹੈਂ, ਕੱਲੀ ਥੋੜੀ ਦੂਰ ਹੋ ਕੇ ਗੱਡੀ ਦੀ ਸਾਈਡ ਵੀ ਦਿਖਾ, ਸ਼ੀਸ਼ੇ ਦਾ ਆਪਾਂ ਦਿਖਾਈ ਦਿੰਦੇ ਆ। ਗੱਡੀ ਧੂਰ ਸਾਰੀ ਸਾਰੀ ਪ੍ਰੋਪਰ ਦਿਖਾ। ਪੈਂਦਾ ਰੋਬ ਗੱਡੀ ਦਾ ਹੈਂ, ਕਈਆਂ ਦਾ ਤਾਂ ਦਿਮਾਗ ਖਰਾਬ ਹੋ ਜੂ ਜਾਣ ਕੇ ਨਹੀਂ ਕਹਿੰਦਾ ਗੱਡੀ ਦੇਖ ਕੇ।
ਨਹੀਂ ਨਹੀਂ, ਇਹ ਤਾਂ ਫੋਰਚੂਨਰ ਨੂੰ ਮਾਤ ਪਾਉਂਦੀ ਆ।
ਇੱਧਰ ਵੀ ਆ ਜਾ ਹੁਣ ਧਰਮੇ, ਆਪਾਂ ਵੀ ਚੈੱਕ ਕਰਵਾ ਦਈਏ। ਆ ਵੀ ਪੰਦਰਾਂ ਦੇਖ ਹੈਂ, ਇਹ ਆ ਵੀ ਪੰਦਰਾਂ, ਆ ਵੀ ਪੰਦਰਾਂ, ਆ ਵੀ ਪੰਦਰਾਂ, ਆ ਵੀ ਪੰਦਰਾਂ। ਹੁਣ ਧਰਮੇ ਹੋ ਉੱਥੇ ਜਾ ਕੇ ਨਾ ਇੱਕ ਗੱਲ ਹੋਰ ਦਿਖਾ ਦੇ। ਇਹ ਗੱਡੀ ਜਹਾਜ਼ ਦੀ ਟਾਕੀ ਨੂੰ ਹੱਥ ਕਿਉਂ ਪਵਾਉਂਦੀ ਹੈ? ਕਿਉਂਕਿ ਬਾਬੇ ਨਾਨਕ ਦੀ ਬੜੀ ਵੱਡੀ ਮਿਹਰ ਹੈ। ਇਹਦਾ ਨੰਬਰ ਪੀ ਵੀ ਵੀ ਤੇਰਾਂ ਤੇ ਨੰਬਰ ਵੀ ਤੀਹ ਤੇਰਾਂ ਗੱਡੀ ਦਾ ਨੰਬਰ ਹੈ ਨਾ, ਤੇਰਾਂ ਤੇਰਾਂ।
ਹਾਂ, ਵੱਡੀ ਗੱਲ ਇਹ ਆ।
ਹਾਂ, ਵੱਡੀ ਗੱਲ ਇਹ ਹੈ।
ਹਾਂਜੀ ਹਾਂ,
ਤੇ ਬਾਬਾ ਜੀ ਮੈਨੂੰ ਇਹ ਦੱਸਿਓ, ਚਾਰੇ ਟਾਇਰ ਤੇ ਅਲਾਈ ਜਮਾ ਨਵੇਂ ਨੇ, ਪੰਦਰਾਂ ਮਾਡਲ ਆ, ਸਾਰੀ ਓਰੀਜਨਲ ਹੈ, ਥਰਡ ਓਨਰ ਹੈ।
ਜਮਾ ਨਵੇਂ ਆ ਜੀ। ਹਾਂਜੀ ਹਾਂਜੀ ਹਾਂਜੀ,
ਚੱਲ ਚਲਾ ਵੀ ਦੀ ਗੱਡੀ ਕਿਵੇਂ ਆ?
ਜਮਾ ਓਕੇ ਆ ਬਾਈ, ਗਰੰਟੀ ਦੇ ਦਾਂਗੇ ਲਿਖ ਕੇ।
ਇਹ ਤਾਂ ਵਾਰੰਟੀ ਚੱਕੀ ਆਪਾਂ ਆ, ਚੱਕਿਓ ਬਾਬੀ ਵਾਰੰਟੀ ਚੱਕਿਓ ਗੱਡੀ ਦਾ। ਹੂੰ, ਦਿਲ ਹੀ ਨਹੀਂ ਕਰਦਾ ਯਾਰ ਹੋਰ ਗੱਡੀ ਦੀ ਵੀਡੀਓ ਬਣਾਈਏ, ਐਂ ਦਿਲ ਕਰਦਾ ਵੀ ਬਸ ਇਹਦੀ ਆਲੇ ਦੁਆਲੇ ਘੁੰਮੀ ਜਾਈਏ।
ਹੂੰ
ਹੂੰ ਧਰਮੇ ਬਾਬਾ ਜੀ ਨਾਨ ਐਕਸੀਡੈਂਟ ਗੱਡੀ ਆ।
ਹਾਂਜੀ ਹਾਂਜੀ,
ਦੇਖੋ ਧਰਮੇ ਗੱਡੀ ਵਾਕਈ ਯਾਰ ਘੈਂਟ ਹੈ। ਹੂੰ, ਆਹ ਦੇ ਫੱਟੀ ਫੁੱਟੀ ਸਾਰੀ ਗੱਡੀ ਦੇ। ਹੂੰ, ਆਹ ਲੈ ਕਰਵਾ ਇਧਰੋਂ ਚੈੱਕ। ਫੈਂਡਰ ਫੁੰਡਰ ਬਾਬਾ ਨਾਲ ਦੇ ਨੇ ਗੱਡੀ ਦੇ।
ਮੈਂ ਕਿਹਾ ਸਾਰਾ ਕੁਝ ਜਮਾ ਓਕੇ ਆ।
ਮੈਨੂੰ ਐਂ ਦੱਸੋ ਫਿਰ ਹੁਣ ਇਹ ਗੱਡੀ ਦੀ ਡਿਮਾਂਡ ਕੀ ਰੱਖਤੀ?
ਡਿਮਾਂਡ ਜਾਇਜ਼ ਹੀ ਰੱਖੀ ਆਪਾਂ।
ਵੱਧ ਨਾ ਮੰਗਿਓ।
ਨਹੀਂ,
ਹਾਂ, ਜਿੰਨੀ ਸੋਹਣੀ ਗੱਡੀ ਆ ਰੇਟ ਬਸ ਨਹੀਂ ਸੋਹਣਾ ਰੇਟ ਵੱਧ ਨੂੰ ਵੀ ਆਪਾਂ ਕਹਿ ਦਿੰਦੇ ਹੁੰਦੇ ਆ, ਰੇਟ ਘੱਟ ਹੋਣਾ ਚਾਹੀਦਾ ਗੱਡੀ ਦਾ।
ਉਨਾ ਹੀ ਸੋਹਣਾ ਰੇਟ, ਉਨਾ ਹੀ ਸੋਹਣਾ ਰੇਟ ਲਾ ਦਾਂਗੇ। ਨਾ ਨਾ, ਕੋਈ ਨਹੀਂ ਕੋਈ ਨਹੀਂ।
ਦੱਸੋ ਕਰਾ ਜੈ ਜੈ ਜੀ ਗੱਲ ਦੱਸੋ।
ਜਾਇਜ਼ ਜਾਇਜ਼ ਸਾਢੇ ਛੇ ਲੱਖ ਰੁਪਈਆ।
ਛੇ ਲੱਖ ਤੇ ਪੰਜਾਹ ਹਜ਼ਾਰ।
ਹਾਂਜੀ ਹਾਂਜੀ,
ਹੁਣ ਜਿਹੜਾ ਸੱਜਣ ਆ ਗਿਆ ਕਿੰਨੇ ਚ ਚਾਬੀਆਂ ਫੜਾਉਣੀਆਂ ਨੇ, ਰੇਟ ਉਹ ਦੱਸ ਦੂ ਜਮਾ ਜੈਸ ਨੋ ਵਾਲਾ।
ਜਿਹੜਾ ਸੋਨੂੰ ਲਾਇਕ ਸ਼ੇਅਰ ਕਰਕੇ ਆਊਗਾ ਤੈਨੂੰ ਪਤਾ ਹੀ ਆ।
ਕਿੰਨਾ ਕੁ ਮਾਨਤਾਨ ਕਰਾਂਗੇ? ਪੰਜ ਪੁੰਜ ਨਾ ਕਹਿ ਦਿਓ ਇਸ ਵਾਰ, ਸੌਦਾ ਵੱਡਾ ਹੈ।
ਕਿੰਨਾ ਕਰ ਦਈਏ? ਚੱਲ ਦਸ ਕਰ, ਦਸ ਕਰ ਦਾਂਗੇ ਯਾਰ, ਦਸ ਕਰ ਦਾਂ।
ਹੋਰ ਚੱਕਦਾ ਮੈਂ ਹੈ
ਨਹੀਂ, ਬਾਹਲਾ ਵੀ ਨਾ ਧੱਕਾ ਕਰ, ਧੱਕਾ ਨਾ ਕਰ, ਸਿਆਉਣਾ ਇਹ, ਸਿਆਉਣੇ ਦੇ ਵਿੱਚੋਂ ਹੀਰਾ ਐ ਖਿੱਚ ਕੇ ਲੈ।
ਬਾਬਾ ਛੇ ਚਾਲੀ ਤੇ ਆ ਗਿਆ ਹੈ। ਛੇ ਲੱਖ ਤੇ ਪੈਂਤੀ ਹਜ਼ਾਰ ਦੀ ਗੱਡੀ ਦਵਾਉਂ ਯਾਰ ਆਜੋ ਕਰਾਂ ਜਿਹੜਾ ਸੱਜਣ ਖਰੀਦਣਾ ਚਾਹੁੰਦਾ। ਧਰਮੇ ਗੱਡੀ ਦੇਖ ਕੇ ਨਹੀਂ ਮੁੜਦਾ। ਮੈਂ ਅਕਸਰ ਇੱਕ ਲਾਈਨ ਬੋਲਦਾ ਹੁੰਨਾ ਵੀ ਤੇਲ ਕੌਲੀ ਵਿੱਚ ਪਾ ਕੇ ਰੱਖਿਓ, ਘਰੋਂ ਤੁਰ ਪਿਓ ਕਹਿ ਕੇ, ਜਿਹੜਾ ਵੀ ਸੱਜਣ ਵੇਖਣ ਆ ਗਿਆ ਪੱਕਾ ਹੀ ਮੁੜੂਗਾ ਲੈ ਕੇ। ਮੁੜਨ ਵਾਲੀ ਗੱਡੀ ਨਹੀਂ ਵੀ ਕੋਈ ਸੱਜਣ ਮੁੜ ਜੇ ਨਾ ਗੱਡੀ ਦੇਖ ਕੇ, ਜਾਂ ਗੱਡੀ 'ਚ ਕੋਈ ਨੁਕਸ ਕੱਢ ਦੇ, ਉਹ ਗੱਲਬਾਤ ਨਹੀਂ। ਬਾਬੇ ਜਿਹੜੀ ਆਹ ਖੜੀ ਆ ਹੁਣ ਆ ਵੀ ਦੱਸ ਦਈਏ ਆਪਾਂ।
ਇਹ ਕਿੰਨਾ ਮਾਡਲ ਹੈ?
ਗਿਆਰਾਂ ਮਾਡਲ ਹੈ ਜੀ।
ਇਹ ਗਿਆਰਾਂ ਮਾਡਲ ਹੈ।
ਹਾਂਜੀ।
ਕੰਡੀਸ਼ਨ ਇਹਦੀ ਵੀ ਚੰਗੀ ਲੱਗਦੀ ਹੈ।
ਹਾਂਜੀ ਹਾਂ, ਠੀਕ ਹੈ, ਇਹ ਵੀ ਗੱਡੀ ਓਕੇ ਆ।
ਇਹ ਇਹ ਵੀ ਗੱਡੀ ਸਾਰੀ ਓਰੀਜਨਲ ਹੈ? ਜੇ ਕਿਸੇ ਗੱਡੀ ਦਾ ਕੋਈ ਪਾਰਟ ਪੇਂਟ ਹੋਇਆ ਤਾਂ ਦੱਸ ਦਿਓ।
ਹਾਂਜੀ ਹਾਂ, ਇਹਦੇ ਨਹੀਂ ਨਹੀਂ ਨਹੀਂ, ਬੰਪਰ ਹੈ ਇਹਦੇ।
ਅੱਛਾ, ਬੰਪਰ ਨੇ ਇਹਦੇ।
ਹਾਂ, ਦੋਨੇ ਬੰਪਰ ਹੈ ਇਹਦੇ।
ਓਕੇ, ਬਾਕੀ ਸਾਰੀ ਓਰੀਜਨਲ ਹੈ ਬੋਡੀ ਲਾਈਨ ਦੀ।
ਹਾਂਜੀ ਹਾਂਜੀ। ਹਾਂ, ਓਰੀਜਨਲ ਆ ਸਾਰੀ।
ਕਿਸੇ ਪਾਸੇ ਟੈਚਿੰਗ ਪੈਚਿੰਗ ਹੈ ਤਾਂ ਨਹੀਂ ਕੋਈ?
ਨਹੀਂ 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 ਨਹੀਂ, ਲਾਏ ਲੱਗੇ ਵੇ ਆ।
ਅਲਾਏ ਗੱਡੀ ਨੂੰ ਲੱਗੇ ਹੋਏ ਆ। ਮੂਰਲੇ ਟਾਇਰ ਕਿੰਨੇ ਪੈਸੇ ਹੋਣੇ ਆ?
ਮੂਰਲੇ ਤਾਂ ਨੱਬੇ ਪਚਾਨਵੇਂ ਪੈਸੇ ਆ, ਮਗਰਲੇ ਅੱਧੇ ਕੁ ਹੋਣਗੇ ਬਸ।
ਮਗਰਲੇ ਟਾਇਰ, ਹਾਂ, ਮਗਰਲੇ ਟਾਇਰ ਅੱਧਿਆਂ ਤੋਂ ਵੀ ਥੋੜੇ ਜਿਹੇ ਘੱਟ ਹੀ ਨੇ, ਚਾਲੀ ਕੁ ਪੈਸੇ ਮੰਨ ਕੇ ਚੱਲੀਏ, ਹਨਾ ਜੀ?
ਹਾਂ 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 ਹਾਂ। ਹਾਂਜੀ।
ਸਰ ਮੈਂ ਵਿੱਚੋਂ ਵੀ ਕੰਡੀਸ਼ਨ ਦਿਖਾ ਗੱਡੀ ਦੀ। ਸੀਟ ਸੂਟ ਕਵਰ ਇਹਦੇ ਵੀ ਘੈਂਟ ਨੇ ਗੱਡੀ ਦੀ, ਹਨਾ ਜੀ?
ਹਾਂਜੀ।
ਹੂੰ ਸਰ ਮੈਂ ਗੱਲਬਾਤ ਇਹਦੀ ਵੀ ਸਿਰਾ ਗੱਡੀ ਦੀ। ਟੱਚ ਪਲੇਅਰ ਇਹ 'ਚ ਵੀ ਬੜਾ ਲੱਗਿਆ ਹੋਇਆ।
ਹਾਂਜੀ।
ਮਾਡਲ ਬਾਬੀ ਚੌਦਾਂ, ਹਾਂ ਗਿਆਰਾਂ ਮਾਡਲ ਹੈ।
ਨਾ ਨਾ, ਗਿਆਰਾਂ ਜੀ। ਹਾਂ।
ਨੰਬਰ ਇਹਦਾ ਹੈਗਾ, ਲੈ ਨੰਬਰ ਵੀ ਗਿਆਰਾਂ ਹੀ ਆ ਯਾਰ, ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਹੈ। ਚੁਰਾਨਵੇਂ ਸਤਾਸੀ ਨੰਬਰ ਹੈ, ਚੁਰਾਨਵੇਂ ਸਤਾਸੀ। ਇਹ ਕਿਵੇਂ ਓਨਰ ਹੋ ਜੀ ਗੱਡੀ?
ਤੀਜੇ ਜੀ।
ਤੀਜੇ ਥਾਵੇਂ ਇਹ ਨਾਮ ਹੈ।
ਹਾਂ।
ਧਰਮੇ ਸੀਸੇ ਸੂਸੇ ਇਹਦੇ ਕਿਵੇਂ ਨੇ?
ਇਹਦੇ ਸੀਸੇ ਤੜਕਿਆ ਵਾ ਕੱਲਾ।
ਫਰੰਟ ਸੀਸਾ ਤਿੜਕਿਆ ਹੋਇਆ, ਫਰੰਟ ਸੀਸਾ ਤਿੜਕਿਆ ਹੋਇਆ ਤੇ ਆਹ ਸੀਸਾ ਵੀ ਨਾਲ ਦਾ, ਆਹ ਵੀ ਨਾਲ ਦਾ।
ਹਾਂ ਜੀ ਹਾਂ।
ਉਹ ਉਹ ਪਤਾ ਨਹੀਂ ਟਾਕੀ ਘੱਟ ਉਹ ਹੈ, ਹਨਾ? ਆ ਆ ਆ ਵੀ ਨਾਲ ਦਾ ਦਸ ਗਿਆਰਾਂ। ਹੂੰ ਸੀਸੇ ਲਗਭਗ ਸਾਰੀ ਨਾਲ ਦੇ ਹੋਣਗੇ, ਹਨਾ?
ਹਾਂਜੀ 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 ਹਾਂਜੀ।
ਆਹ ਵੀ ਗਿਆਰਾਂ ਦੇ। ਇਹਦੀ ਕੀ ਡਿਮਾਂਡ ਰੱਖੀ ਹੈ ਜੀ ਗੱਡੀ ਦੀ?
ਇਹਦੀ ਸਵਾ ਤਿੰਨ ਲੱਖ ਰੁਪਈਆ।
ਤਿੰਨ ਲੱਖ ਤੇ ਪੱਚੀ ਹਜ਼ਾਰ।
ਹਾਂਜੀ।
ਜੈਸ ਨੂੰ ਵਾਲਾ ਰੇਟ ਕੀ ਹੈ ਇਹਦਾ?
ਬਸ ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਮੌਕੇ ਤੇ ਕਰੋਗੇ ਕਿ ਮੈਨੂੰ ਦੱਸ ਦੋਗੇ?
ਨਾ ਦੱਸ ਦੇ, ਜਿਵੇਂ ਤੂੰ ਕਰਦੇ, ਜਿਵੇਂ ਮਰਜ਼ੀ ਕਰਦੇ ਕਰ ਦੇ।
ਦੱਸੋ ਕਿੰਨੇ ਚ ਕਰਾਂ ਫਿਰ? ਚਾਬੀਆਂ ਕਿੰਨੇ ਚ ਫੜਾਉਣੀਆਂ ਨੇ? ਆਹ ਚਾਬੀ ਬੰਦਾ ਐ ਉਂਗਲੀ ਚ ਕਿੰਨੇ ਚ ਘੁਮਾਊਗਾ, ਐ ਦੱਸੋ ਮੈਨੂੰ, ਹੋਰ ਰੇਟ ਲਾਓ। ਹੈਂ,
ਹੋਰ ਛੱਡ ਦਾਂਗੇ ਪੰਜ ਸੋਡਾ ਕਰਕੇ।
ਪੰਜ ਨਾਲ ਨਹੀਂ ਗੱਲ ਬਣਦੀ ਅੱਜ, ਖੁੱਲ ਖੁੱਲ ਖੁੱਲੇ ਦਿਲ ਨਾਲ ਕਰੋ ਮੰਨਦਾ ਹੈ।
ਹੋਰ ਕਿੰਨੇ ਨਾ ਬਣਾਏਗਾ? ਤੂੰ ਬਣਾ ਲਾ, ਬਣਾ ਲਾ ਜਿੰਨੇ ਨਾ ਬਣਾਉਣਾ।
ਤਿੰਨ ਲੱਖ ਪੱਚੀ ਹਜ਼ਾਰ ਮੰਗਿਆ, ਕਿੰਨੇ ਦੀ ਛੱਡੋਗੇ ਲਾਸਟ ਜਮਾ?
ਹਾਂ, ਵੀਹ ਵੂਹ ਦੀ ਛੱਡ ਦਾਂਗੇ, ਬਾਕੀ ਤੂੰ ਦੱਸ ਦੇ ਹੁਣ।
ਹੈ ਤਿੰਨ ਲੱਖ ਦਸ ਹਜ਼ਾਰ ਦੀ ਗੱਡੀ ਇਹ ਹੋਊ ਯਾਰ ਅੱਜ ਚੁੱਪ ਕਰਕੇ। ਤੇ ਉਹ ਵੀ ਜਿਹੜੀ ਆਹ ਖੜੀ ਆ ਗੱਡੀ ਹੁਣ ਉਹ ਵੀ ਦੱਸ ਦਈਏ। ਆ ਅਸੇ ਦੋ ਹਜ਼ਾਰ ਛੇ ਮਾਡਲ ਹੈ,
ਉਹ ਛੇ ਮਾਡਲ ਹੈ ਜੀ। ਹਾਂ, ਸਤਾਈ ਤੱਕਰ ਪਾਸ ਹੈ।
ਸਤਾਈ ਤੱਕ ਪਾਸ ਹੈ।
ਹਾਂਜੀ।
ਫਿਰ ਗੱਡੀਆਂ ਦੀ ਸਾਰਿਆਂ ਦੀ ਪਾਸਿੰਗ, ਉਹਦੀ ਪਾਸਿੰਗ ਕਿੰਨੇ ਤੱਕ ਹੈ?
ਉਹਦੀ ਛੱਬੀ ਦੇ ਨੌਵੇਂ ਮਹੀਨੇ ਤੱਕ।
ਛੱਬੀ ਤੇ ਨੌਵੇਂ ਮਹੀਨੇ ਤੱਕ।
ਹਾਂਜੀ, ਸਤਾਈ ਤੱਕਰ।
ਇਹਦੀ ਹੈਗੀ ਆ ਸਤਾਈ ਤੱਕ ਪਾਸ, ਮਾਡਲ ਛੇ ਹੈ,
ਮਾਡਲ ਛੇ ਆ, ਤੀਜੇ ਓਨਰ ਹੈ।
ਤੀਜੇ ਥਾਂ ਮੈਂ ਓਨਰ। ਅਲਾਏ ਟਾਇਰ ਧਰਮੇ ਇਹਨੂੰ ਵੀ ਵਧੀਆ ਲੱਗੇ ਹੋਏ ਆ।
ਅਜੀਬ ਹੋਰ ਆ।
ਜੀ ਫੋਰ ਹੈ।
ਹਾਂਜੀ, ਠੀਕ ਆ, ਜਮਾ ਓਕੇ ਆ ਜੀ।
ਇਹ ਚੱਲ ਚਲਾ ਵੀ ਦੀ ਗੱਡੀ ਕਿਵੇਂ ਆ? ਓਕੇ, ਇਹਨੂੰ ਸਾਰੀ ਓਰੀਜਨਲ ਤਾਂ ਕਹਿ ਨਹੀਂ ਸਕਦੇ ਹਨਾ, ਇਹ ਤਾਂ ਟੈਚਿੰਗ ਮੈਚ ਹੋ ਸਕਦੀ ਹੈ ਕਿਉਂਕਿ ਡਾਊਨ ਮਾਡਲ ਗੱਡੀ ਹੈ।
ਹਾਂਜੀ। ਨਹੀਂ, ਸਾਰੀ ਨਹੀਂ ਕਹਿ ਸਕਦੇ ਜੀ ਇਹਨੂੰ। ਹਾਂ, ਹੋ ਸਕਦੇ ਕਿਉਂ ਮਾਡਲ ਥੋੜਾ ਤੁਹਾਨੂੰ ਪਤਾ ਫਿਰ।
ਉਹ ਵਿੱਚੋਂ ਕੰਡੀਸ਼ਨ ਧਰਮੇ ਚੈੱਕ ਕਰਵਾ ਦੀ ਗੱਡੀ ਦੀ। ਗੱਡੀ ਉਦਾਂ ਸਾਫ ਆਈ ਚਾ ਲੈ
ਹਾਂ ਹਾਂ, ਨਹੀਂ ਠੀਕ ਆ, ਗੱਡੀ ਚਾਲ ਚਲਾਵੇ ਦੀ ਵਧੀਆ ਜੀ।
ਅਸਾਂ ਚੱਲ ਚਲਾ ਵੀ ਦੀ ਵਧੀਆ ਓਕੇ ਆ।
ਹਾਂਜੀ ਹਾਂਜੀ।
ਬਾਬਾ ਜੀ ਇਹ ਗੱਡੀ ਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹਦੀ ਇੱਕ ਲੱਖ ਪਚਵੰਜਾ ਹਜ਼ਾਰ।
ਹਾਂ ਇਹ ਇਹ ਜਮੀ ਅੱਧ ਚ ਲਿਆਏ
ਬਸ ਫਿਰ ਕੁਝ ਨਹੀਂ ਹੁੰਦਾ।
ਇੱਕ ਲੱਖ ਪਚਵੰਜਾ ਹਜ਼ਾਰ।
ਹਾਂ,
ਇਹ ਕਿੰਨੇ ਦੀ ਛੱਡ ਦਾਂਗੇ ਹੁਣ ਇਹ ਵੀ ਦੱਸ ਦਿਓ ਫਿਰ, ਝੂਟਾ ਜਿਹਾ ਮਾਰ ਦਈਏ।
ਹਿਸਾਬ ਜੇ ਨਹੀਂ ਮਾਰਦੇ, ਝੂਟਾ ਬਾਹਲਾ ਨਾ ਹੋ ਕਰ।
ਕਿੰਨਾ ਕੁ ਦੱਸੋ ਵੀ ਡੇਢ ਦੀ ਦਵਾਂਗੇ?
ਪੰਜ ਕੀ ਕਰ ਲੈ ਇਹਦੇ ਚ ਤਾਂ। ਹਾਂ, ਨਹੀਂ ਬਹੁਤ ਹੈ, ਬਹੁਤ ਹੈ ਯਾਰ।
ਨਹੀਂ, ਹੋਰ ਕਰੋ ਹਿਸਾਬ ਚ ਕੰਮ। ਹੈਂ, ਪੰਤਾਲੀ ਦੀ ਹੋ ਗਈ ਚੱਕੋ, ਠੀਕ ਹੈ।
ਚੱਲ ਕੋਈ ਨਹੀਂ, ਤੇਰੀ ਮਰਜ਼ੀ।
ਤੇ ਦੱਸਿਓ ਬਈ ਸਲਾਬਤਪੁਰਾ ਖੜੇ ਆ ਇਸ ਟਾਈਮ ਆਪਾਂ, ਕਿੱਥੇ ਜੇ ਪੈ ਗਿਆ ਇਹ?
ਹਾਂਜੀ।
ਇਹ ਜੀ ਆਪਾਂ ਨੂੰ ਭਦੌੜ ਤੋਂ ਸੱਤ ਕਿਲੋਮੀਟਰ ਹੈ, ਬਰਨਾਲੇ ਤੋਂ ਤੀਹ ਕਿਲੋਮੀਟਰ ਹੈ, ਰਾਮਪੁਰੇ ਤੋਂ ਤੀਹ ਕਿਲੋਮੀਟਰ ਹੈ, ਭਗਤਾ ਸਾਥੋਂ ਹੈਗਾ ਤੇਰਾਂ ਕਿਲੋਮੀਟਰ।
ਹਾਂ ਜੀ। ਹੂੰ ਤੇਰਾਂ ਕਿਲੋਮੀਟਰ।
ਹਾਂ।
ਤੁਹਾਡਾ ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਸੱਤ ਸੌ ਸਤਾਈ ਬਾਹਠ ਅੱਠ ਸੌ ਛਪੰਜਾ, ਸੌਰੀ ਬਾਹਠ ਅੱਠ ਸੌ ਛਪੰਜਾ, ਅਠਾਨਵੇਂ ਸੱਤ ਸੌ ਸਤਾਈ ਬਾਹਠ ਅੱਠ ਸੌ ਛਪੰਜਾ।
ਹੂੰ ਬਾਹ ਹਾਂ
ਹਾਂ, ਓਕੇ ਜਾਨਾ ਮੈਂ।
ਕਿਵੇਂ?
ਅਠਾਨਵੇਂ ਸੱਤ ਸੌ ਸਤਾਈ ਬਾਹਠ ਅੱਠ ਸੌ ਛਪੰਜਾ।
ਹਾਂ, ਊਂ ਤਾਂ ਨਹੀਂ ਕੁਛ ਹੋ ਹੋ ਗਿਆ ਉਹ ਖੋ-
ਨਹੀਂ ਨਹੀਂ, ਇੱਧਰ ਕਰਤਾ ਤੂੰ ਮੈਨੂੰ, ਜ਼ੀਰੋ ਥੱਲੇ ਲਾਈ ਜਾਂਦਾ ਮੈਨੂੰ,
ਅੱਛਾ, ਕਾਏ ਹੋ ਗਿਆ, ਆਸਰ ਘਟ ਗਿਆ, ਆਸਰ ਘਟ ਗਿਆ।
ਅਸਰ ਘਟ ਗਿਆ।
ਤੇ ਲੈ ਮਿੱਤਰੋ, ਨਾ ਬਾਬਾ ਜੀ ਦਾ ਹੈਗਾ ਮਨਜੀਤ ਸਿੰਘ। ਤੁਹਾਨੂੰ ਹੋਰ ਦਸ ਜਾਣਕਾਰੀ ਚ ਵਾਧਾ ਕਰ ਦਿੰਦਾ, ਬਾਬਾ ਜੀ ਕਰਦੇ ਨੇ ਕਿਰਾਏ ਦਾ ਕੰਮ। ਇਹ ਗੱਡੀਆਂ ਲਿਆਉਂਦੇ ਆ, ਜਿੰਨੇ ਦਿਨ ਤਾਂ ਚੱਲਦੀਆਂ ਨੇ ਕਿਰਾਏ ਤੇ ਚਲਾਈ ਜਾਂਦੇ ਆ, ਜਿੱਦੇ ਕੋਈ ਗਾਹਕ ਆ ਜਾਂਦਾ ਉਹਦੇ ਵੇਚ ਦਿੰਦੇ ਆ, ਹਨਾ?
ਉਹਦੇ ਵੇਚ ਦਿੰਦੇ ਆ। ਹਾਂਜੀ
ਪਰ ਜੇ ਕੋਈ ਤੁਹਾਡੀ ਨਿਗਾਹ 'ਚ ਗੱਡੀ ਹੁੰਦੀ ਹੈ, ਕੋਈ ਨੇ ਸੇਲ ਕਰਨੀ ਹੈ ਤਾਂ ਵੀ ਸੰਪਰਕ ਕਰ ਲਿਓ।
ਹਾਂ,
ਜੇ ਖਰੀਦਣੀ ਆ ਤਾਂ ਫਿਰ ਮੋਸਟ welcome, ਜਦੋਂ ਮਰਜ਼ੀ ਆ ਜਾਓ।
ਜਦੋਂ ਮਰਜ਼ੀ ਆਏ।
ਨੰਬਰ ਕੈਪਸ਼ਨ 'ਚ ਚਲਾਤਾ, ਕਰੋ ਨੋਟ ਕਰਾ ਹੁਣੀ, ਡਾਇਲ ਕਰੋ ਤੇ ਸੌਦਾ ਕਰੋ।